ਉਰੇ ਰੱਖਿਓ, ਤੁਹਾਨੂੰ ਇੱਕ ਚੀਜ਼ ਦਿਖਾਵਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਆ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜੀ ਸ਼ਾਪਿੰਗ ਦੀ। ਤੇ ਆਪਾਂ ਨੂੰ ਵਿਆਹ ਜਿਹੜਾ ਨੇੜੇ ਆ ਗਿਆ ਤੇ ਹੁਣ ਆਪਾਂ ਵਿਆਹ ਦੀਆਂ ਜਿਹੜੀਆਂ ਤਿਆਰੀਆਂ ਨੇ ਸ਼ੁਰੂ ਕਰੀਏ। ਤੇ ਬਸ ਤਿਆਰੀਆਂ ਤਾਂ ਹੈਗੀਆਂ ਨੇ ਜੀ। ਆਪਣਾ ਕੱਪੜਾ ਜਿਹੜਾ ਮੇਰੇ ਕੋਲ ਤਾਂ ਸਟਿਚਿੰਗ ਹੈਗਾ ਗਾ, ਤੇ ਬਸ ਮੰਮੀ ਦਾ ਕੱਪੜਾ ਜਿਹੜਾ, ਮੰਮੀ ਦਾ ਸੂਟ ਆਪਾਂ ਸਿਲਾਈ ਕਰਵਾਉਣਾ ਕਰਵਾਉਣਾ ਇੱਕ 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 ਸਿਲਾਈ ਹੋਇਆ ਪਿਆ ਮੰਮੀ ਦਾ ਸੂਟ, ਇੱਕ ਆਪਾਂ ਹੋਰ ਕਰਵਾਉਣਾ ਗਾ। ਤਾਂ ਮੰਮੀ ਨੂੰ ਬਸ ਰਕਾਬੀ ਵਗੈਰਾ ਜਿਹੜਾ ਕੋਈ ਪੈਰਾਂ ਪਹਿਨਣ ਵਾਸਤੇ ਪੈਰਾਂ 'ਚ। ਤੇ ਬਾਕੀ ਗੁਰਸ਼ਰਨ ਨੂੰ ਅੱਜ ਆਪਣੇ ਨੂੰ ਸੰਡੇ ਆ, ਸੰਡੇ ਦੀ ਗੁਰਸ਼ਰਨ ਨੂੰ ਛੁੱਟੀ ਆ, ਤੇ ਗੁਰਸ਼ਰਨ ਨੂੰ ਆਪਾਂ ਇੱਕ ਸੂਟ ਦਵਾ ਲਿਆਵਾਂਗੇ। ਤੇ ਬਾਕੀ ਜੀ ਚਲੋ ਸਾਡੇ ਕੋਲ ਤਾਂ ਹੈਗੇ ਨੇ। ਤੇ ਅੱਜ ਆਪਾਂ ਤੁਹਾਨੂੰ ਵਿਆਹ ਦੀ ਸ਼ਾਪਿੰਗ ਦਿਖਾਵਾਂਗੇ, ਤੇ ਬਣੇ ਰਹੋ ਜੀ ਤੁਸੀਂ ਬਲੌਗ ਦੇ ਐਂਡ ਤੱਕ, ਵੀਡੀਓ ਤੱਕ। ਤੁਹਾਨੂੰ ਐਂਡ ਤੱਕ ਦੀ ਵੀਡੀਓ ਦਿਖਾਵਾਂਗੇ ਆਪਾਂ ਕੀ ਕੁਛ ਸ਼ਾਪਿੰਗ ਕਰਾਂਗੇ, ਕੀ ਕੁਛ ਖਰੀਦਿਆ ਗਾ, ਤੇ ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਤੇ ਆਪਾਂ ਜਾਵਾਂਗੇ, ਆਪਣੇ ਕੋਲ ਤਪਾ ਸ਼ਹਿਰ ਹੀ ਪੈਂਦਾ ਗਾ, ਆਪਾਂ ਇੱਥੋਂ ਹੀ ਲਿਆਵਾਂਗੇ ਖਰੀਦ ਕੇ ਜੀ। ਵੈਸੇ ਅੱਗੇ ਤਾਂ ਅਸੀਂ ਬਰਨਾਲੇ ਚਲੇ ਜਾਂਦੇ ਹੁੰਦੇ ਬਸ, ਹੁਣ ਆਪਾਂ ਕਿਹੜਾ ਕੋਈ ਜ਼ਿਆਦਾ ਚੀਜ਼ਾਂ ਲੈਣੀਆਂ ਨੇ, ਇੱਕ ਦੋ ਚੀਜ਼ਾਂ ਹੀ ਲੈਣੀਆਂ, ਸ਼ਾਪਿੰਗ ਕਰਨੀ ਆ। ਤੇ ਆਪਾਂ ਸੋਚਿਆ ਵੀ ਚੱਲ ਆਪਾਂ ਤਪਾ ਸ਼ਹਿਰ ਇੱਥੇ ਹੀ ਜਾ ਆਉਂਦੇ ਨੇੜੇ। ਲਓ ਜੀ, ਆਪਣਾ ਗੁਰਸ਼ਰਨ ਵੀ ਰੈਡੀ ਹੋਇਆ ਬੈਠਾ ਹੈਗਾ। ਗੁਰਸ਼ਰਨ ਨੇ ਪੱਗ ਬੰਨੀ ਆ। ਦੇਖੋ ਗੁਰਸ਼ਰਨ ਕਹਿੰਦਾ ਮੈਂ ਵਾਲ ਨਹੀਂ ਕਟਾਉਂਦਾ ਮੰਮੀ, ਮੈਂ ਤਾਂ ਪੱਗ ਹੀ ਬੰਨੂਗਾ। ਤੇ ਜੋੜੇ ਹੀ ਰੱਖੋ। ਦੇਖ ਸਾਹਮਣੇ ਇੱਧਰ ਝਾਕ ਓਏ, ਸ਼ੀਸ਼ੇ 'ਚ ਲੋਟ ਕਰ ਕਰ ਬੰਨਦਾ ਹੈਗਾ ਪੱਗ ਗੁਰਸ਼ਰਨ। ਤੇ ਚਲੋ ਜੀ ਆਪਾਂ ਜਾਂਦੇ ਆਂਗੇ ਹੁਣ, ਟਾਈਮ ਬਹੁਤ ਸਾਢੇ ਦਸ ਵਾਂਗੂ ਹੋਇਆ ਪਿਆ ਹੈਗਾ। ਤੇ ਆਪਾਂ ਸ਼ਾਪਿੰਗ ਕਰਕੇ ਆਉਣੇ ਆ, ਦੇਖਦੇ ਆਂਗੇ ਵੀ ਕੀ ਕੁਛ ਖਰੀਦਾਂਗੇ, ਆਪਾਂ ਤੁਹਾਨੂੰ ਦਿਖਾਵਾਂਗੇ ਆ ਕੇ ਫਿਰ ਵੀ ਕੀ ਕੁਛ ਸ਼ਾਪਿੰਗ ਕੀਤੀ ਆਪਾਂ। ਇਹ ਕਿਹਨੇ ਲਾਈ ਹੈ ਫੋਟੋ?
ਮੈਂ ਲਿਆਤੀ ਉੱਥੇ ਪੰਜ ਰੁਪਏ।
ਅੱਜ ਦੇ ਹੁਣ ਗਏ ਸੀ ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਹਾਂ ਮਰਨ ਵਰਤ। ਚਲੋ ਜੀ ਖਨੌਰੀ ਚੱਲੀਏ।
ਉਹੀ ਹੈ ਓਏ।
ਵਿੱਚ ਆ ਗੱਡੀ ਦੇ, ਵਿੱਚ ਆ ਗੱਡੀ ਦੇ ਚੂਹੀ,
ਹੂੰ ਬਹੁਤ ਗੰਦੀ ਸਮੈਲ ਆ ਰਹੀ।
ਪਤਾ ਨਹੀਂ ਕਿੱਧਰੋਂ ਚੜ੍ਹਦੀਆਂ ਨੇ ਚੂਹੀਆਂ।
ਗੇਟ ਖੋਲ ਦੋ ਜੀ ਤੇਰਾ ਸਿੰਘ। ਚਾਚੀ ਚਲੋ।
ਕੁੱਤੀ ਨੂੰ ਧੁੱਪ ਆ ਗਈ। ਪਾਣੀ ਪਾਵਾਂ ਮਾੜਾ ਜਿਹਾ? ਹੈ ਪਾਣੀ ਪਾਵਾਂ?
ਪਾ ਦੋ।
ਮੈਂ ਪਾ ਲਿਆ।
ਆ ਲੈ ਜਾ। ਪਹੁੰਚ ਗਏ ਤਪਾ ਸਾਹਿਬ।
ਜੀ ਅਸੀਂ ਪਹੁੰਚ ਗਏ ਜੀ ਤਪਾ ਸ਼ਹਿਰ।
ਕਿੱਥੇ ਨਾ ਕੀ ਅੱਜ ਭੀੜ ਬਹੁਤ ਆ ਹਨਾ।
ਅੱਜ ਐਤਵਾਰ ਆ ਫਿਰ।
ਛੰਨ ਵਰਗੇ ਵਿਹਲੇ ਨੇ ਸਾਰੇ ਸ਼ਾਪਿੰਗ ਕਰਨ। ਇੱਥੇ ਜੀ ਆਪਾਂ ਪਹੁੰਚ ਚੁੱਕੇ ਹਾਂ ਤਪਾ ਸ਼ਹਿਰ। ਇੱਥੇ ਆਪਾਂ ਦੁਪੱਟਾ ਡਾਈ ਕਰਨਾ ਦੇ ਕੇ ਜਾਵਾਂਗੇ। ਅੱਧੇ ਪੌਣੇ ਘੰਟੇ 'ਚ ਆਪਣਾ ਜਦੋਂ ਦੁਪੱਟਾ ਡਾਈ ਹੋ ਜੂ, ਉਹਤੋਂ ਬਾਅਦ ਆਪਾਂ ਪਹਿਲਾਂ ਸ਼ੋਪਿੰਗ ਕਰਦੇ ਆਂਗੇ ਤੇ ਜਾਂਦੇ ਹੋਏ ਆਪਾਂ ਫੜ ਕੇ ਲੈ ਜਾਂਗੇ ਦੁਪੱਟਾ।
ਇਹ ਤਾਂ ਰਹਿਣ ਦੋ,
ਆਹ ਸੋਹਣਾ ਗਾ ਨਾ,
ਡਿਜ਼ਾਈਨ ਹੈਗਾ ਸਾਢੇ ਸੋਲਾਂ ਸੌ ਇੱਧਰ ਕਾਟਨ ਵਾਲਾ ਪਲੇਨ ਦੇ ਬਟਨ ਵਿੱਚ
ਇਹ ਜਿਹੇ ਰੰਗ ਦਾ ਸੋਹਣਾ ਹੁੰਦਾ ਮੰਮੀ, ਮੋਬਾਇਲ 'ਚ ਰੰਗ ਸੋਹਣਾ ਹੁੰਦਾ।
ਡਾਰਕ ਰੰਗ ਹੈ ਨਾ ਉਹ ਬੱਤੀ ਨੰਬਰ ਵਾਲਾ ਹੈ, ਪਲੇਨ ਦੁਪੱਟੇ ਵਾਲਾ।
ਰੰਗ ਆ ਨਾ ਦਿਖਾ ਮੈਡਮ ਤੇ ਸਾਰੇ ਕਿੰਨੇ ਜਿਹਾ ਰੰਗ ਆਇਆ ਸਕੂਲ ਦਾ।
ਆ ਜਾ।
ਹਾਂ ਸੀ ਸਾਡਾ ਤਪਾ ਸ਼ਹਿਰ। ਇੱਥੇ ਜੀ ਆਪਾਂ ਮੰਮੀ ਲੈਣ ਲੱਗ ਗਏ ਜੁੱਤੀ ਔਰ ਰਕਾਬੀ ਮੰਮੀ ਨੇ ਲੈਣੀ ਸੀ ਤੇ ਇੱਥੇ ਮੰਮੀ ਨੂੰ ਆਪਾਂ ਰਕਾਬੀ ਦਵਾਉਣੇ ਆ। ਦੇਖਦੇ ਹਾਂ ਕਹੋ ਜੀ ਪਸੰਦ ਆਉਂਦੀ ਹੈ ਮੰਮੀ ਦੀ। ਗੁਰਸ਼ਰਨ ਕੋਲੇ ਵੀ ਸ਼ੂਜ਼ ਹੈਗੇ ਨੇ ਜੀ, ਆਪਾਂ ਪਿਛਲੇ ਮੈਰਿਜ ਵੇਲੇ ਲੈ ਕੇ ਗਏ ਸੀ ਤੇ ਮੈਂ ਵੀ ਸੈਂਡਲ ਲੈ ਗਈ ਸੀ ਉਸ ਪਿਛਲੀ ਮੈਰਿਜ ਵੇਲੇ। ਤੇ ਇੱਥੇ ਮੰਮੀ ਦੇਖਦੀ ਆ ਹੁਣ ਜੁੱਤੀ ਪਾ ਕੇ ਮੰਮੀ ਨੂੰ ਕਿਹੜਾ ਕਲਰ ਪਸੰਦ ਆਉਂਦਾ ਹੈਗਾ।
ਹੋਰ ਜੀ ਕੁਛ
ਬਸ ਵੀਰੇ
ਡੱਬੇ ਚ ਪਾਣਾ ਬਾਕੀ ਜਾਣੀ?
ਨਾ ਡੱਬੇ 'ਚ।
ਪੈਂਟ ਐਨ ਕਲਰ ਦੀ ਹੈ, ਫਿਰ ਤਾਂ ਬਲੈਕ ਬਰਾਊਨ।
ਪਰ ਜਿੱਦੇ ਮਿਲ ਗਏ ਉਹਦੇ ਬਈ ਯਾਰ ਐਵੇਂ ਕੰਮ ਗਲਤ ਹੋਊਗਾ, ਫੇਰ ਨਾ ਕਹੀਂ ਮੇਰੇ ਨਾਲ ਗੁੱਸਾ ਕਰ ਲਾਂ ਮੈਂ।
ਆ ਸ਼ਰਟ ਕਿੰਨੀ ਸੋਹਣੀ, ਬਹੁਤ ਸੋਹਣੀ ਸ਼ਰਟ।
ਕਲਰ ਪਾ ਕੇ ਦੇਖ, ਪੈਂਟ ਨਾਲ ਬਹੁਤ ਸੋਹਣਾ ਲੱਗੂ।
ਲਾਹੀਆਂ
ਨਹੀਂ, ਡਾਰਕ ਪੱਗ ਜਿਹੀ ਮਰਜ਼ੀ ਬੰਨ ਲਈ ਨਾਲ।
ਪੱਗ ਵੀ ਘੈਂਟ ਲੱਗੂ ਇਹਨਾਂ ਲਾਹੀ ਪੁੱਤਰ ਪਾ ਕੇ ਦੇਖ। ਕੌਣ ਕੌਣ ਬੋਲਦਾ ਬਈ? ਕੌਣ ਬੋਲਦਾ ਬਈ?
ਆਲੇ ਆਪਾਂ ਲੈਣੀ ਸ਼ਰਟ ਬਹੁਤ ਸੋਹਣੀ। ਕਿਹੜੀ ਆ?
ਇਹ ਨਾਲ
ਆ ਗਗਨ, ਗਗਨ ਕੇ ਗਗਨ ਦਾ ਭਰਾ ਬੋਲਦਾ।
ਦੇਖਿਆ ਗੁਰਸ਼ਰਨ ਤੂੰ ਚੱਕੀ।
ਠੀਕ ਹੈ।
ਹੂੰ
ਅੱਛਾ ਅੱਛਾ, ਉਹ ਤਾਂ ਬਈ ਹੋ ਗਈ ਸੈਟਿੰਗ ਯਾਰ, ਕਰ ਲਏ ਹੁਣ ਤਾਂ ਬੰਦੇ ਨੇ। ਹਾਂ, ਸਧੌੜ ਤੋਂ ਕਰ ਲਈ ਉਦੋਂ ਬਾਅਦ।
ਦੇਖ
ਵਾਈਟ ਨਹੀਂ, ਬਲੈਕ।
ਜਵਾਕ ਹੀ ਬੜਾ ਮੋਟਾ ਗਾ।
ਆਹ ਸ਼ਰਟ ਸੋਹਣੀ ਲੱਗਦੀ ਹੈ ਬਈ ਯਾਰ।
ਆਇਆ ਤਾਂ ਠੀਕ ਹੈ।
ਬਾਂਹ ਫੋਲਡ ਹੀ ਕਰ ਲੈ ਯਾਰ।
ਇਹ ਮਾੜਾ ਹੈ।
ਆ ਪੀਲੀ ਜੀ ਵੀ ਪਾ ਕੇ ਦੇ ਗੁਰਸ਼ਰਨ,
ਕਿਹੜੀ ਚੀਜ਼?
ਇਹਦੇ ਨਾਲ ਦੀ ਹੋਈ ਆ।
ਹਾਂ,
ਹੂੰ
ਉਹਦਾ ਸਰੀਰ ਭਰਿਆ ਹੋਵੇ ਨਾ, ਕੱਪੜਾ ਵੀ ਜਾ ਕੇ ਬਸ ਰਹਿਣ ਦੇ।
ਕਿੰਨੇ ਪੀਸ ਬਈ?
ਨਹੀਂ ਕਹਿੰਦਾ ਖਾ ਪੀ ਲਿਆ ਫਿਰ ਨਾ ਪਰੌਂਠੇ ਪਰੌਂਠੇ ਤੈਨੂੰ ਕਿੱਧਰ ਜਾਂਦੇ ਰਜ
ਗਰਮੀ ਜੀ ਦੇ ਵੀਰੇ ਲਿਫਾਫੇ।
ਰੰਗ ਤਾਂ ਸੋਹਣਾ ਸੀ, ਇਹ ਜੱਚਦੀ ਆ, ਪਰ ਉਹ ਸ਼ਰਟ ਦੀ ਫਿਟਿੰਗ ਨਹੀਂ ਸੋਹਣੀ ਹੈਗੀ।
ਆ ਜੂ ਮੇਰੇ ਸਾਈਜ਼।
ਹੋਰ ਦੇਖ ਲਾਂਗੇ ਜੇ ਦੇਖ ਲਾ, ਜੇ ਪਸੰਦ ਸ਼ਰਟ ਨਾਲ ਹੀ ਸੂਟ ਜੱਚੂ।
ਸ਼ਰਟ ਤਾਂ ਫਿਟਿੰਗ ਹੋਊਗੀ ਨਾ ਜਦੋਂ ਸਮਝ ਨੂੰ ਪਤਾ ਹੀ ਨਹੀਂ ਲੱਗਣਾ ਜੀ।
ਹੂੰ ਲੋ ਜੀ, ਸਾਡਾ ਗੁਰਸ਼ਰਨ ਆ ਗਿਆ ਹੁਣ ਬੀਕਾਨੇਰੀਆਂ ਦੇ, ਕਹਿੰਦਾ ਮੈਂ ਬ੍ਰੈਡ ਖਾਣਾ ਗਾ।
ਚਾਹ ਮੰਗਾਈਏ ਪੀਤੇ?
ਫੜਾ ਮੈਨੂੰ
ਆ ਕੀ ਮਾੜੇ ਤੇ
ਆ ਫੜਾ। ਚਲੋ ਜੀ, ਆਪਾਂ ਸ਼ੋਪਿੰਗ ਕਰਕੇ ਆ ਗਏ। ਗੁਰਸ਼ਰਨ ਨੂੰ ਸ਼ੋਪਿੰਗ ਕਰਾ ਲਿਆਂਦੀ ਤੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਨੇ ਜ਼ੋਰਾਂ ਤੇ। ਗੁਰਸ਼ਰਨ ਨੂੰ ਸੂਟ ਦਵਾ ਲਿਆਂਦਾ ਆਹ ਵਾਲਾ।
ਉੱਚਾ ਲਿਆਂਦਾ।
ਕਰਵਾਈ ਆ ਮਾੜੀ ਜਿਹੀ ਉੱਚੀ ਸ਼ਰਟ ਦਾ, ਐਂ ਲੱਗਦਾ ਸੀ ਜਿਵੇਂ ਛੋਟੀ ਤੇ ਕੁੜ ਸ਼ਰਟ ਟੰਗੀ ਹੁੰਦੀ ਆ ਮੋਟਾ ਹੈ। ਕੀ ਹੋ ਗਿਆ? ਤੇ ਆਪਾਂ ਸੂਟ ਦਵਾ ਲਿਆਂਦਾ ਤੇ ਅੱਜ ਗੁਰਸ਼ਰਨ ਨੂੰ ਛੁੱਟੀ ਸੀ, ਤਾਂ ਕਰਕੇ ਆਪਾਂ ਲਾਲਚ ਕੀਤਾ। ਦੋ ਸੂਟ ਇਹਦੇ ਕੋਲ ਪਏ ਨੇ, ਇੱਕ ਸੂਟ ਇਹਨੂੰ ਆਪਾਂ ਹੋਰ ਦਵਾਤਾ।
ਇਹ ਪਾਊਗਾ ਨਹੀਂ ਤਾਂ ਲੜ ਕੇ ਸੂਟ ਵਿੱਚ ਹੀ ਸਰ।
ਆਹ ਪੈਂਟ ਆ ਇਹਦੀ ਸ਼ਰਨ ਦੀ, ਆਹ ਵਾਲੀ ਪੈਂਟ ਆ।
ਇਹਦੇ ਕਿੰਨੇ ਦੇ ਆਏ ਆ?
ਨੌ ਸੌ ਅੱਸੀ ਦੀ ਕੱਲੀ ਪੈਂਟ ਦਾ ਪ੍ਰਾਈਸ ਹੈ ਇਹਦਾ, ਨੌ ਸੌ ਅੱਸੀ ਦੀ ਕੱਲੀ ਪੈਂਟ।
ਹੈਂ?
ਇਹ ਆਏਗਾ ਸਾਢੇ ਚੌਦਾਂ ਸੌ ਕਹਿੰਦਾ ਸੀ ਭਾਈ, ਚੌਦਾਂ ਸੌ ਦਾ ਲਾ ਹੈ, ਚੌਦਾਂ ਸੌ ਦਾ ਲਾ ਲਿਆ ਉਹ ਸੂਟ ਇਹ ਪੂਰਾ।
ਚੌਦਾਂ ਸੌ। ਚੌਦਾਂ। ਆਹ ਮੈਂ ਕੁੜਤਾ ਪਜਾਮਾ ਸੀ ਉਹਨਾਂ ਸੀ।
ਹਾਂ, ਆਹ ਲਿਆਤੀ ਹੈ ਗੁਰਸ਼ਰਨ ਦੇ ਡੈਡੀ ਨੇ ਜਾਕਟ ਆਪਦੇ ਵਾਸਤੇ।
ਸੋਲਾਂ ਸੌ ਦੀ।
ਆਹ ਜਾਕਟ ਆ ਗਈ।
ਇਹ ਕਿੰਨੇ ਦੀ ਆਈ ਹੈ? ਲਾ ਇਹ ਚਾਰ ਪੰਜ ਹਜ਼ਾਰ।
ਹਾਂ, ਇਹ ਆਈ ਹੈਗੀ
ਪੰਜ ਹਜ਼ਾਰ।
ਭਾਈ ਬੰਦੇ
ਸੋਲਾਂ, ਸਾਢੇ ਸੋਲਾਂ ਸੌ ਕਹਿੰਦੇ ਸੀ, ਸੋਲਾਂ ਸੌ ਦੀ ਲਾ ਲਈ ਪੰਜਾਹ। ਆਪਾਂ ਸਾਰੇ ਮਗਰ ਸੌ ਦੋ ਸੌ ਰੁਪਈਆ ਘੱਟ ਦੇਤਾ ਲੈਸ ਵਾਂਗੂ। ਇਹ ਵਾਈਟ ਕੁੜਤੇ ਪਜਾਮੇ ਨਾਲ ਪਾ ਲਾ, ਕਿਸੇ ਮਰਜ਼ੀ ਕੁੜਤੇ ਪਜਾਮੇ ਨਾਲ ਪਾ ਲਾ, ਹਰੇਕ ਨਾਲ ਜੱਚੂਗਾ।
ਬਲੈਕ ਨਾਲ ਨਹੀਂ ਜੱਚਣੀ।
ਉਹ ਉਹ ਹੈ ਕੰਪਨੀ
ਆਹ ਗੁਰਸ਼ਰਨ ਨੂੰ ਸੈਂਟ ਦੇਤਾ ਉਹਨਾਂ ਨੇ ਫ੍ਰੀ ਨਾਲ ਇੰਨੀ ਸ਼ੋਪਿੰਗ ਤੇ। ਪਿਛਲੀ ਵਾਰ ਇਹਨੂੰ ਗੁਰਸ਼ਰਨ ਨੂੰ ਵਾਚ ਦਿੱਤੀ ਸੀ, ਪਿਛ ਪਿਛਲੀ ਵਾਰ ਇਹਨੂੰ ਘੜੀ ਦਿੱਤੀ ਸੀ।
ਹੈਂ?
ਆਹ ਗਾ ਮੰਮੀ ਦਾ ਸੂਟ।
ਕਿੱਥੇ ਗਏ ਸੀ? ਰਾਮਪੁਰੇ
ਨਾ ਨਾ ਇੱਥੋਂ ਹੀ।
ਆਪੇ।
ਹਾਂ, ਆਹ ਗਾ ਮੰਮੀ ਦਾ ਸੂਟ, ਇਹ ਚਾਕਲੇਟ ਕੱਪੜਾ ਜਿਹੜਾ ਗਾ ਉਹ ਵਾਲਾ ਗਾ, ਨਾਲ ਇਹਦੇ ਪਿਓਰ ਦਾ ਦੁਪੱਟਾ ਗਾ। ਇਹ ਸੂਟ ਦਿੱਤਾ ਆਪਾਂ ਨੂੰ ਸਾਢੇ ਚੌਦਾਂ ਸੌ ਦਾ, ਆਹ ਵਾਲਾ ਸੂਟ ਹੈਗਾ।
ਜਿਹੜਾ ਭਾਈ ਦੇ ਜਿਹੜੇ ਇੱਥੇ ਕੀਰਤਨਪੁਰ ਬੈਠੇ ਹੋਏ ਉਹਨਾਂ ਉਹਨਾਂ ਵਾਸਤੇ।
ਲਾ ਆਹ ਲੈਣੀ ਗਾ ਨਾਲ ਦੀ, ਇਹਦਾ ਭਿਉਂਦੀ ਹੈ।
ਹੋਰ ਕਿਹੜੇ ਕਿਹੜੇ ਸੂਟ?
ਆਹ ਪੱਗ ਆ ਗਈ ਸਾਰਿਆਂ ਦੀ ਸਕੂਲ ਵਾਸਤੇ।
ਅਰੇ ਹੋਰ ਲਿਆ ਇੱਕ ਪੱਗ।
ਸਕੂਲ ਵਾਸਤੇ ਜੇ ਰੱਖੂ ਜੂੜਾ ਫੇਰ ਹੀ ਆ।
ਕੀ ਬਾਤ ਦੀ ਚਾਲੀ?
ਇਹ ਸੱਠ ਰੁਪਏ ਮੀਟਰ, ਹੋਰ ਇੰਨੀ ਮਹਿੰਗੀ ਆ ਸੱਠ ਰੁਪਏ।
ਅੱਛਾ ਜੀ। ਆ ਪਤਾ ਕਿ ਬਾਹਰ ਕਿੰਨਾ ਹੈ?
ਪਤਾ ਨਹੀਂ ਵਰਤਾ ਕਿੰਨਾ ਹੁੰਦਾ। ਆਹ ਮੰਮੀ ਦੀ ਬੈਲੀ ਆ,
ਕਾਪੀ
ਰਕਾਬੀ ਬੈਲੀ। ਇਹ ਦਿੱਤੀ ਆਪਾਂ ਨੂੰ ਸਾਢੇ ਛੇ ਸੌ ਰੁਪਏ ਦੀ, ਸਾਢੇ ਛੇ ਸੌ ਦੀ ਕਹਿੰਦੇ ਸੀ, ਆਪਾਂ ਛੇ ਸੌ ਦੀ ਲਿੱਤੀ ਆ।
ਹੈ।
ਪਾਪਾ ਕਹਿੰਦਾ ਮਹਿੰਗੇ ਨੇ।
ਹੋਰ
ਇਹ ਕੀਤੀ ਹੈ ਜੀ ਆਪਾਂ ਸ਼ੋਪਿੰਗ। ਆਪਣੇ ਕੋਲ ਕੱਪੜੇ ਹੈਗੇ ਸੀ ਸਾਰੇ।
ਸੂਟ ਕਿੰਨੇ ਦਾ ਹੈ?
ਜੇ ਆਪਾਂ ਕਿਤੇ ਆਪਦੇ ਵੀ ਕੱਪੜੇ ਲੈਣੇ ਤਾਂ ਤੀਹ ਤੀਹ ਹਜ਼ਾਰ ਪੈਂਤੀ ਹਜ਼ਾਰ ਪੱਕਾ ਸੀ।
ਸਾਢੇ ਚੌਦਾਂ ਸੌ, ਸਾਢੇ ਚੌਦਾਂ, ਤਿੰਨ ਹਜ਼ਾਰ,
ਆਪਾਂ ਉਦੋਂ ਪਿਛਲੀ ਵਾਰ ਮੇਰੇ ਭਰਾ ਦਾ ਵਿਆਹ ਸੀ ਤੇ ਉਦੋਂ ਆਪਾਂ ਲੈ ਲਏ ਸੀ।
ਤਿੰਨ ਹਜ਼ਾਰ, ਤਿੰਨ ਹਜ਼ਾਰ ਤੇ ਛੇ ਸੌ,
ਹੁਣ ਵੀ ਆਪਾਂ ਛੇ ਹਜ਼ਾਰ ਰੁਪਏ ਵਾਂਗੂ ਲਾਇਆ ਇੰਨੇ ਕੁ ਕੱਪੜਿਆਂ 'ਤੇ। ਤੇ ਬਾਕੀ ਚਲੋ ਜੀ, ਹੁਣ ਆਪਾਂ ਸਟਿਚਿੰਗ ਵਗੈਰਾ ਕਰਦੇ ਆਂਗੇ।
ਚੌਦਾਂ ਸੌ ਇਹਦੇ ਉਹ ਚਾਰ ਕਿੰਨੇ ਪੰਜ ਮੀਟਰ ਪੱਗ
ਆਹ ਇੱਕ ਜੀ ਹਲਿਆ ਨਹੀਂ ਦਿੱਤੀ।
ਉਹ ਤਾਂ ਹੁਣ ਹਿਲਾਉਣਗੀਆਂ, ਪਹਿਲਾਂ ਵਾਲੀਆਂ ਵਧੀਆ ਸੀਟਾਂ ਹਜੇ ਠੀਕ ਸੀ।
ਇਹ ਕਿਹੜਾ ਮੈਂ ਇੱਥੇ ਖਾਏਗੀ ਬੱਲਾ ਦਾ
ਹੂੰ।
ਆਹ ਖਾਏਗੀ ਬੋਤਾ ਆ ਆਈਓ ਹਿੱਲ ਗਈ।
ਹਾਂ।
ਉਹ ਉਹ ਝੋਟੀ ਜੀ ਹੈਗੀ ਬੱਲਾ ਕੋਈ।
ਲਓ ਜੀ, ਆਪਾਂ ਇੰਨੀ ਸ਼ਾਪਿੰਗ ਕੀਤੀ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਚਲੋ ਸਾਨੂੰ ਉਮੀਦ ਹੈ ਕਿ ਤੁਹਾਨੂੰ ਬਲੌਗ ਬਹੁਤ ਵਧੀਆ ਲੱਗਿਆ ਹੋਊਗਾ। ਤੇ ਹੁਣ ਆਪਾਂ ਕਰਦੇ ਹਾਂ ਜੀ ਬਲੌਗ the and, ਮਿਲਾਂਗੇ ਨਿਊ ਜੇ ਬਲੌਗ ਦੇ ਨਾਲ। ਤਾਂ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ।